ਕਿਵੇਂ ਮੇਰੇ ਨਾਲ ਜ਼ਿਆਦਾ ਆਦਮੀ ਜੁੜ ਜਾਣ, ਆਏ ਤੋਂ ਸਿਵਾ ਹੋਰ ਕੁਝ ਨਹੀਂ। ਜ਼ਿਆਦਾ ਆਦਮੀ ਕਿਵੇਂ ਜੁੜ ਜਾਣ, ਇਹ ਗੱਲ ਹੈ। ਮੈਂ ਜਿੱਥੇ ਜੁੜਨਾ ਸੀ ਮੈਂ ਉੱਥੇ ਨਹੀਂ ਜੁੜਿਆ, ਮੈਂ ਬਾਹਰ ਜੁੜਿਆ ਹੋਇਆ, ਬਾਹਰਲਿਆਂ ਨੂੰ ਮੈਂ ਆਪਣੇ ਨਾਲ ਜੋੜਨਾ। ਮੈਂ ਲੋਕਾਂ ਨਾਲ ਜੁੜਿਆ ਹਾਂ, ਲੋਕ ਮੇਰੇ ਨਾਲ ਜੁੜੇ ਹੋਏ ਨੇ, ਬਸ ਆਹ ਗੱਲ ਹੈ। ਇਹੀ ਲੀਡਰ ਕਰਦੇ ਨੇ ਫਿਰ, ਇਹ ਤਾਂ ਲੀਡਰ ਕਰਦੇ ਨੇ, ਇਹ ਤਾਂ ਸਿਆਸਤਦਾਨ ਕਰਦੇ ਨੇ। ਤੁਸੀਂ ਸੱਚ ਨਾਲ ਜੁੜਨਾ ਹੈ ਔਰ ਸੱਚ ਨਾਲ ਜੋੜਨਾ। ਤੁਸੀਂ ਜੁੜ ਜਾਣਾ, ਕੋਈ ਜੁੜੇ ਕੋਈ ਨਾ ਜੁੜੇ, ਤੁਹਾਡੇ ਕਹੇ ਤੇ। ਅਸੀਂ ਇਹ ਨਹੀਂ ਦੇਖਣਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਜੁੜਾਂਗੇ ਸੱਚ ਨਾਲ, ਬਿਲਕੁਲ ਨਹੀਂ ਜੁੜਨਾ। ਇਹ ਆਪ ਜੁੜ ਜਾਣਾ, ਕੋਈ ਜੁੜੇ ਕੋਈ ਨਾ ਜੁੜੇ। ਅਸੀਂ ਕਹਦੇ ਗੱਡੀ ਹੈ ਖੜੀ ਹੈ, ਜਿਹਨੇ ਚੜ੍ਹਨਾ ਚੜ੍ਹ ਜਾਓ, ਜੇ ਨਹੀਂ ਚੜ੍ਹਨਾ ਪਲੇਟਫਾਰਮ ਤੇ ਖੜਾ, ਤੁਸੀਂ ਆਪੇ ਵਿੱਚ ਬੈਠੋ। ਤੁਸੀਂ ਕਹਿ ਦਿਓ ਆਪ ਹੀ ਗੱਡੀ ਤੁਰ ਪੈਣੀ, ਜਿਹਨੇ ਬਹਿਣਾ ਬਹਿ ਜਾਓ, ਨਹੀਂ ਬਹਿਣਾ ਜੇ ਖੜੇ ਰਹੋ ਪਲੇਟਫਾਰਮ ਤੇ। ਇਹ ਤਾਂ ਨਹੀਂ ਵੀ ਇਹ ਸਾਰੀ ਚੜ੍ਹ ਜਾਣਗੇ ਮੈਂ ਜਾਂ ਚੜੂੰਗਾ। ਤੇਰੀ ਚੜ੍ਹਨ ਦਾ ਇਰਾਦਾ ਨਹੀਂ ਹੈਗਾ, ਇਰਾਦਾ ਤੇਰਾ ਵੀ ਨਹੀਂ ਚੜ੍ਹਨ ਦਾ, ਗੱਲਾਂ ਹੀ ਨੇ ਉੱਤੋਂ ਉੱਤੋਂ। ਜੇ ਮਾਇਆ ਤੋਂ ਹੀ ਛੱਡਣੀ ਹੈ, ਤੁਸੀਂ ਆਪ ਤਿਆਗ ਕਰੋ, ਖਸਮ ਨੂੰ ਖਾਵੇ ਕੋਈ ਕਰੇ ਕੋਈ ਨਾ ਕਰੇ। ਦੁਨੀਆ ਨੇ ਮਾਇਆ ਜਦ ਤਿਆਗੀ ਆ, ਜਦ ਪਹਿਲਾਂ ਆਗੂ ਨੇ ਤਿਆਗੀ ਹੈ। ਜੇ ਆਗੂ ਨਹੀਂ ਤਿਆਗਦਾ, ਤਿਆਗਦਾ ਉਹਦੇ ਕਹੇ ਹੋਰ ਵੀ ਨਹੀਂ ਕੋਈ। ਆਗੂ ਤਿਆਗ ਦਿੰਦਾ, ਫਿਰ ਕੁਛ ਨਾ ਕੁਛ ਦੋ ਚਾਰ ਤਿਆਗ ਦਿੰਦੇ ਨੇ। ਉਹਨਾਂ ਦੋ ਚਾਰ ਤੇ ਬਾਅਦ ਕੁਛ ਦੇਰ ਬਾਅਦ ਹੋਰ ਦੋ ਚਾਰ ਤਿਆਗ ਦਿੰਦੇ ਨੇ। ਐ ਹੌਲੀ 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 100-200 ਸਾਲ 'ਚ ਫਰਕ ਪੈਂਦਾ ਹੁੰਦਾ, ਇੱਕਦਮ ਧਰਮ ਦਾ ਫਰਕ ਨਹੀਂ ਪੈਂਦਾ।